ਸਰਤਾਜ ਵੀਰੇ, ਲਾਈਕ ਸਟੇਜ ਦੀ ਜ਼ਿੰਦਗੀ ਵੱਧਦੀ ਜਾ ਰਹੀ ਹੈ, ਹੁਣ ਫਿਲਮਾਂ ਵੀ ਨੇ, ਹੈ ਨਾ, ਪ੍ਰੋਮੋਸ਼ਨਸ ਆ ਜਾਂਦੀਆਂ ਨੇ, ਸਮਾਂ ਨਹੀਂ ਹੈ ਕਹਿੰਦੇ, ਲੇਕਿਨ ਇੱਕ ਆਰਟਿਸਟ ਨੂੰ ਸਮਾਂ ਚਾਹੀਦਾ ਹੁੰਦਾ ਹੈ ਆਪਣੇ ਪਰ ਫੈਲਾਉਣ ਲਈ।
ਹਾਂਜੀ, ਹਾਂ।
ਉਹ ਸਮਾਂ ਮਿਲ ਰਿਹਾ ਤੇ ਜਾਂ ਫਿਰ ਲਾਈਕ ਇੱਕ ਕਿ ਉਹ ਸਮਾਂ ਪਹਿਲਾਂ ਸੀਗਾ ਤੇ ਹੁਣ ਉਹ ਬਟੋਰੇ ਹੋਏ ਨੂੰ ਜਸਟ ਤੁਸੀਂ?
ਹੂੰ। ਨਹੀਂ, ਜਿੱਦਾਂ ਫਿਲਮ ਸੈੱਟ 'ਤੇ ਹੁੰਦੇ ਉਦੋਂ ਮੈਨੂੰ ਲੱਗਦਾ ਉਹ ਸਮਾਂ ਹੀ ਸਮਾਂ ਹੁੰਦਾ, ਕਿਉਂਕਿ ਜਿੱਦਾਂ ਅੱਜ ਵੀ ਅਸੀਂ ਬੈਠੇ ਹਾਂ ਵੈਨਿਟੀ 'ਚ, ਤੁਹਾਡਾ ਸ਼ਾਟ ਰੈਡੀ ਹੁੰਦਿਆਂ ਨੂੰ ਤੁਹਾਡੇ ਕੋਲ ਕਾਫੀ ਟਾਈਮ ਹੁੰਦਾ। ਜੇ ਤੁਸੀਂ ਇਕੱਲੇ ਆ ਤਾਂ ਮੇਰੇ ਲਈ ਪਲੇਨਸ ਅਤੇ ਵੈਨਿਟੀਜ਼ ਮੈਨੂੰ ਲੱਗਦਾ ਹੁਣ ਆਲਮੋਸਟ ਇੱਕੋ ਜਿਹੇ ਹੋ ਗਏ ਆ। ਪਹਿਲਾਂ ਮੈਂ ਸਿਰਫ ਪਲੇਨਸ ਨੂੰ ਮੰਨਦਾ ਸੀਗਾ ਕਿ ਜਦੋਂ ਮੈਂ ਫਲਾਈਟ 'ਚ ਇਕੱਲਾ ਆ, no one is disturbing you, you can be in your own zone and write something.
ਹੂੰ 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 ਹੂੰ।
ਅਤੇ ਹੁਣ ਇੱਦਾਂ ਹੁੰਦਾ ਸੀਗਾ ਕਿ ਰਾਈਟਰ ਡਾਇਰੈਕਟਰ ਨੇ ਕਈ ਵਾਰੀ ਆਉਣਾ ਕਿ ਭਾਜੀ ਅੱਛਾ ਆਪਣਾ ਜਿਹੜਾ ਅਗਲਾ ਸੀਨ ਹੈ ਨਾ, ਉਹਦੇ 'ਚ ਇਹ ਇਹ ਪੋਇਟਰੀ ਚਾਹੀਦੀ ਹੈ।
ਵਾਹ!
ਮੈਂ ਕਿਹਾ ਅੱਛਾ ਯਾਰ, ਹੁਣ ਦੱਸ ਰਹੇ ਹੋ, ਚਲੋ ਠੀਕ ਹੈ, ਕੋਈ ਨਹੀਂ।
ਔਰ ਤੁਸੀਂ ਔਨ ਸੈਟ ਪੋਇਟਰੀ ਲਿਖਦੇ ਹੋ?
ਹਾਂਜੀ।
ਲਾਈਕ ਮੀਨਸ ਉਹਨੇ ਆ ਕੇ ਕਿਹਾ ਕਿ ਹੁਣ ਸ਼ਾਟ ਹੈ, ਇਹ ਸ਼ਾਇਰ 'ਚ ਹੋਇਆ?
ਹਾਂਜੀ। ਹਾਂਜੀ, 100%। ਮਤਲਬ ਇੱਥੇ ਆ ਕੇ ਦੱਸਦਾ ਤਾਂ ਬਹੁਤ ਵੱਡੀ ਗੱਲ ਹੈ। ਕਈ ਵਾਰੀ ਸੈੱਟ 'ਤੇ ਸੀਨ ਸ਼ੁਰੂ ਹੋਣ ਤੋਂ ਪਹਿਲਾਂ ਭਾਜੀ ਪੋਇਟਰੀ ਚਾਹੀਦੀ ਹੈ, ਮੈਂ ਤਾਂ ਉਦੋਂ ਵੀ ਲਿਖ ਦਿੰਦਾ ਸੀ।
ਵਾਓ, ਕੀ ਬਾਤ ਹੈ!
ਹਾਂ, ਸੋ
ਲਾਈਕ ਕਦੇ ਇਸ ਤਰ੍ਹਾਂ ਹੋਇਆ ਕਿ ਸੈੱਟ ਤੇ ਪੋਇਟਰੀ ਗਾਈ ਤੇ ਸਾਰੇ ਸ਼ਾਂਤ ਹੋ ਗਏ, ਹੈ ਨਾ?
ਹਾਂ, ਮਤਲਬ ਉਹਦੇ 'ਚ ਇਹੋ ਜਿਹੇ ਸੀਨ ਸੀਗੇ ਕਈ ਵਾਰੀ ਬੰਦੇ ਨੂੰ ਹੁਣ ਜਿਹੜੇ ਬਾਕੀ ਬੈਠੇ ਆ ਕਰੂ ਜਾਂ ਕੈਰੈਕਟਰ ਆ, ਉਹਨਾਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ ਇਹਨਾਂ ਨੇ ਕੀ ਕਰਨਾ ਹੈ ਨਾ, ਡਾਇਲੋਗ ਉਹਨਾਂ ਦਾ ਸਾਨੂੰ ਵੀ ਪਤਾ ਹੈ, ਉਹ ਬਾਕੀ ਬੈਠੇ ਆ।
ਹਾਂ ਹਾਂ ਹਾਂ। ਹੂੰ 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 ਹੂੰ। ਬਿਲਕੁਲ ਬਿਲਕੁਲ।
ਅਤੇ ਦੋ ਤਿੰਨ ਵਾਰੀ ਤਾਂ ਇਸ ਤਰ੍ਹਾਂ ਹੋਇਆ ਕਿ ਅੱਛਾ ਜੈਨੂਅਨ ਵਾਓ ਨਹੀਂ ਹੁੰਦੀ, ਉਹ ਚਾਹੀਦੀ ਵੀ ਸੀਗੀ ਵੈਸੇ ਫਿਲਮ 'ਚ, ਉਹ ਅਸਲ 'ਚ ਵੀ ਹੋ ਗਈ।
ਹਾਂ, ਬਿਲਕੁਲ।
ਤੇ ਫਿਲਮ ਦੇ ਵਿੱਚ ਜਿੱਦਾਂ ਮੁਸ਼ਾਇਰੇ ਆ ਬਹੁਤ ਸਾਰੇ, ਉੱਥੇ ਜ਼ਾਹਿਰ ਜਿਹੀ ਗੱਲ ਹੈ ਲੋਕ ਤਾਂ ਵੈਸੇ ਹੀ ਬੈਠੇ ਆ ਹੈ ਨਾ, ਜਿੱਦਾਂ ਕਰਾਊਡ ਆਇਆ ਹੁੰਦਾ, ਪਰ ਜਦੋਂ ਤੁਸੀਂ ਮਾਈਕ 'ਤੇ ਉਸ ਬੋਲਦੇ ਆ ਤੇ ਉਹ ਜਿਹੜੀ ਦਾਦ ਹੈ ਉਹ ਅਸਲੀ ਹੀ ਦਾਦ ਹੋ ਜਾਂਦੀ ਸੀ।
ਵਾਓ! ਹੂੰ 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 ਕੀ ਬਾਤ!
So this was such a mystical experience.
ਇੱਕ ਨਾ Like.